ਅੱਜ ਤੋਂ 12 ਸਾਲ ਪਿੱਛੇ ਚਲੇ ਜਾਓ, ਇੱਕ ਸਾਲ ਹੋਰ ਜੋੜ ਦਿਓ ਉਹਦੇ ਵਿੱਚ, 13 ਸਾਲ ਪਿੱਛੇ ਚਲੇ ਜਾਓ। 13 ਸਾਲ ਪਹਿਲਾਂ ਇਹਦਾ ਸਰੀਰ ਨਹੀਂ ਹੈਗਾ ਸੀ। ਕੀ ਇਹ ਹੈਗਾ ਸੀ? ਹੈਗਾ ਸੀ। ਜੇ ਬੀਜ ਹੋਏਗਾ ਤਾਂ ਹੀ ਦਰਖਤ ਪੈਦਾ ਹੋਏਗਾ। ਹੁਣ ਆਹ ਦਰਖਤ ਪੈਦਾ ਹੋਇਆ, ਜੇ ਇਹਦਾ ਬੀਜ ਕਿਤੇ ਪਿਆ ਸੀ ਤਾਂ ਹੀ ਦਰਖਤ ਪੈਦਾ ਹੋਇਆ। ਹੁਣ ਇਹਦਾ ਜੇ ਬੀਜ ਪਿਆ ਸੀ ਤਾਂ ਹੀ ਇਹਨੂੰ ਇਹ ਆਹ ਤਾਂ ਇਹਦਾ ਦਰਖਤ ਆ ਇਹ। ਹੁਣ ਜੇ ਸਪੋਜ਼ ਕਰੋ ਇਹਦੀ 70 ਸਾਲ ਦੀ ਉਮਰ ਆ, ਹੁਣ ਇਹ 15 ਸਾਲ ਦਾ, 70 ਚੋਂ 15 ਕੱਢੇ, ਕਿੰਨੇ ਰਹਿ ਗਏ? ਹਾਂਜੀ, ਕਿੰਨੇ ਰਹਿ ਗਏ? 55 ਰਹਿ ਗਏ। 55 ਰਹਿ ਗਏ, ਚਲੋ 55 ਰਹਿ ਗਏ। 55 ਸਾਲ ਬਾਅਦ ਇਹ ਹੋਏਗਾ। ਫਿਰ ਜਿਉਣਾ ਸੱਚ ਆ ਕਿ ਝੂਠ? ਮਰਨਾ ਸੱਚ ਆ, ਜਿਉਣਾ ਝੂਠ। ਪੁੱਤਰ ਦੇਖੋ, ਇਹ ਹੁਣ ਚਲੋ ਆਪਾਂ ਅਗਲੀ ਗੱਲ ਕਰਦੇ ਹਾਂ। ਹੁਣ ਇਹ ਦੱਸੋ ਵੀ ਇਹ ਜਿਹੜਾ ਬੰਦਾ, ਤੇਰਾ ਨਾਂ ਕੀ ਆ ਪੁੱਤ?
ਓਂਕਾਰ।
ਓਂਕਾਰ ਖੜਾ ਤੁਹਾਡੇ ਸਾਹਮਣੇ। ਹੁਣ ਇਹ ਦੱਸੋ, ਇੱਕ ਆ ਕਿ ਦੋ ਨੇ? ਹੈਂ? ਇੱਕ ਆ। ਚਲੋ ਹੁਣ ਮੈਨੂੰ ਐਂ ਦੱਸੋ, ਜਦੋਂ ਇਹ ਰਾਤ ਨੂੰ ਸੌਂ ਜਾਂਦਾ ਹੈ, ਸਾਹ ਕੌਣ ਲੈਂਦਾ? ਇਹ ਤਾਂ ਸੁੱਤਾ ਪਿਆ ਹੁੰਦਾ। ਇਹ ਸੌਂ ਗਿਆ ਰਾਤ ਨੂੰ, ਘੂਕ ਸੁੱਤਾ ਪਿਆ, ਘਰਾੜੇ ਮਾਰ ਰਿਹਾ, ਸਾਹ ਕੌਣ ਲੈ ਰਿਹਾ ਦੱਸੋ? ਹੈਂ? ਕੀ? ਨਾ ਨਾ ਨਾ, ਉਹ ਸਹੀ ਕਹਿ ਰਿਹਾ ਉਹ ਬੱਚਾ। ਕੀ ਕਿਹਾ ਪੁੱਤ? ਸ਼ਾਬਾਸ਼, ਮੈਂ ਸਹੀ ਸਹੀ ਜਵਾਬ ਦੇ ਰਿਹਾ ਉਹ। ਚਲੋ ਹੁਣ ਐਂ ਦੱਸੋ, ਚਲੋ ਮੈਂ ਦੁਬਾਰਾ ਕੁਐਸਚਨ ਕਰ ਰਿਹਾ, ਹੁਣ ਮੈਨੂੰ ਦੱਸੋ ਵੀ ਇਹ ਇੱਕ ਆ ਕਿ ਦੋ ਨੇ? ਦੇਖੋ, ਤੁਹਾਡੇ ਵਿੱਚੋਂ ਅੱਧੇ ਦੋ ਕਹਿਣ ਲੱਗ ਗਏ। ਪਹਿਲਾਂ ਤੁਸੀਂ ਸਾਰੇ ਇੱਕ ਕਹਿ ਰਹੇ ਸੀ, ਹੁਣ ਦੋ ਕਹਿਣ ਲੱਗ ਗਏ। ਇੱਕ ਆ ਪੁੱਤ? ਦੇਖੋ, ਗੱਲ ਸੁਣੋ, ਇਹ ਇੱਕ ਆ ਪੁੱਤ, ਗੱਲ ਸੁਣੋ, ਇੱਕ ਆ। ਇਹਨੇ ਹੁਣ ਸਾਹ ਖਿੱਚਿਆ, ਇਹ ਸਾਹ ਲੈ ਰਿਹਾ। ਜਿਹੜਾ ਸਾਹ ਲੈ ਰਿਹਾ, ਉਹਨੂੰ ਕੀ ਪਤਾ ਵੀ ਕਾਰਬਨ ਡਾਈਆਕਸਾਈਡ ਕਿੱਥੇ ਪਈ ਆ ਤੇ ਆਕਸੀਜਨ ਕਿੱਥੇ ਆ। ਜਿਹੜਾ ਇੱਕ ਤਾਂ ਤੁਹਾਨੂੰ ਦਿਖ ਰਿਹਾ ਇਹ, ਜਿਹੜਾ ਦੂਜਾ ਹੈ, ਉਹਨੇ ਕੀ ਕਰਿਆ? ਉਹਨੇ ਸਿਰਫ ਆਕਸੀਜਨ ਖਿੱਚੀ ਆ, ਕਾਰਬਨ ਡਾਈਆਕਸਾਈਡ ਨਹੀਂ ਖਿੱਚੀ ਹਵਾ ਚੋਂ। ਕੀ ਖਿੱਚੀ ਆ? ਆਕਸੀਜਨ ਖਿੱਚੀ ਆ। ਆਕਸੀਜਨ ਪੁੱਤਰ ਇਹਦੇ ਅੰਦਰ ਚਲੀ ਗਈ ਫੇਫੜਿਆਂ 'ਚ, ਠੀਕ ਆ? ਹੁਣ ਫੇਫੜਿਆਂ ਦੇ ਵਿੱਚ ਉਹ ਗੈਸ ਨੂੰ ਕਾਰਬਨ ਡਾਈਆਕਸਾਈਡ ਦੇ ਵਿੱਚ ਆਕਸੀਜਨ ਨੂੰ ਚੇਂਜ ਕਰਤਾ। ਕਿਹਨੇ ਕਰਿਆ ਦੱਸੋ? ਇਹਨੇ ਤਾਂ ਕਰਿਆ ਨਹੀਂ, ਇਹ ਤਾਂ ਉਰੇ ਖੜਾ ਆਪਣੇ ਕੋਲ। ਕਿਹਨੇ ਕਰਿਆ? ਫੇਰ ਹੁਣ ਇਹ ਇੱਕ ਆ ਕਿ ਦੋ ਨੇ? ਫੇਰ ਇੱਕ ਤਾਂ ਪੁੱਤ ਇਹ ਆ ਦਰਖਤ, ਇੱਕ ਇਹਦਾ ਬੀਜ ਵੀ ਤਾਂ ਹੈ ਨਾ ਜਿਹਨੇ ਇਹਨੂੰ ਪੈਦਾ ਕਰਿਆ ਹੈ ਪੁੱਤਰ। ਇੱਕ ਤਾਂ ਇਹ ਦਰਖਤ ਆਪਾਂ ਨੂੰ ਦਿਖ ਰਿਹਾ, ਇੱਕ ਇਹ ਦਰਖਤ ਤੋਂ ਪਹਿਲਾਂ ਬੀਜ ਸੀਗਾ, ਉਹ ਬੀਜ ਧਰਤੀ 'ਚ ਬੀਜਿਆ ਤਾਂ ਐਡਾ ਵੱਡਾ ਦਰਖਤ ਪੈਦਾ ਹੋਇਆ। ਤੁਸੀਂ ਬੋਹੜ ਦਾ ਦਰਖਤ ਦੇਖਿਆ ਕਿੰਨਾ ਵੱਡਾ ਹੁੰਦਾ? ਤੁਸੀਂ ਉਹਦਾ ਬੀਜ ਦੇਖਿਆ? ਬਾਂਟੇ ਦੇਖੇ ਨੇ ਉਹਦੇ? ਬਾਂਟੇ ਦੇ ਵਿੱਚ ਬੀਜ ਹੁੰਦੇ ਨੇ ਉਹਦੇ। ਉਹਦਾ ਬੀਜ ਇੰਨਾ ਬਰੀਕ ਹੁੰਦਾ, ਹੱਥ ਤੇ ਪਿਆ ਦਿਖਦਾ ਨਹੀਂ ਹੈ, ਪਰ ਦਰਖਤ ਕਿੰਨਾ ਵੱਡਾ ਹੋ ਜਾਂਦਾ।
ਸੋ ਇਸ ਕਰਕੇ ਇੱਕ ਬੀਜ ਆ, ਇੱਕ ਦਰਖਤ ਆ। ਇੱਕ ਇਹ ਤੁਹਾਨੂੰ ਦਿਖ ਰਿਹਾ ਜਿਹੜਾ ਤੁਹਾਡੇ ਸਾਹਮਣੇ ਸਰੀਰ ਆ, ਇੱਕ ਉਹ ਆ ਜਿਹੜਾ ਇਹਨੂੰ ਚਲਾ ਰਿਹਾ, ਜਿਹੜਾ ਸਾਹ ਖਿੱਚ ਰਿਹਾ, ਜਿਹੜਾ ਇਹ ਰੋਟੀ ਖਾਂਦਾ ਉਹਦੇ ਵਿੱਚੋਂ ਖੂਨ ਬਣਾਉਂਦਾ, ਵੇਸਟ ਮਟੀਰੀਅਲ ਨੂੰ ਅਲੱਗ ਕਰ ਦਿੰਦਾ, ਖੂਨ ਨੂੰ ਅਲੱਗ ਕਰ ਦਿੰਦਾ, ਇਹਦੇ ਸਰੀਰ ਨੂੰ ਗਰੋਥ ਦੇ ਰਿਹਾ, ਵੱਡਾ ਕਰ ਰਿਹਾ, ਇਹਦੀ ਸਮਝ ਵਧਾ ਰਿਹਾ। ਇਹਨੂੰ ਅੱਜ ਗਿਆਨ ਘੱਟ ਆ, ਅਗਲੀ ਕਲਾਸ 'ਚ ਹੋਰ ਗਿਆਨ ਵੱਧ ਜਾਏਗਾ, ਅਗਲੀ ਕਲਾਸ 'ਚ ਹੋਰ ਗਿਆਨ ਵੱਧ ਜਾਏਗਾ, ਅਗਲੀ 'ਚ ਹੋ ਸਕਦਾ ਇਹ ਇੰਨਾ ਇੰਟੈਲੀਜੈਂਟ ਹੋ ਜਾਵੇ ਜ਼ਿਲ੍ਹੇ 'ਚੋਂ ਟੌਪ ਕਰ ਜਾਵੇ। ਉਹ ਇਹ ਨਹੀਂ ਕਰ ਰਿਹਾ, ਜਿਹੜਾ ਇਹਦੇ ਅੰਦਰ ਬੈਠਾ ਉਹ ਕਰਾ ਰਿਹਾ। ਉਹ ਕੌਣ ਆ? ਉਹ ਆ ਪੁੱਤ ਕਰਤਾ। ਕਰਮ ਕਿਰਿਆ ਕਰਤਾ ਪੜ੍ਹਿਆ ਤੁਹਾਨੇ ਪੰਜਾਬੀ ਦੇ ਵਿੱਚ? ਇੱਕ ਕਿਰਿਆ ਹੋ ਗਈ, ਇੱਕ ਕਰਤਾ ਹੋ ਗਿਆ, ਇੱਕ ਕਰਮ ਹੋ ਗਿਆ। ਇਹਦਾ ਕਰਤਾ ਹੈ ਉਹ, ਇਹ ਸਰੀਰ ਦੇ ਰਾਹੀਂ ਕਿਰਿਆ ਕਰਦਾ, ਕਰਮ ਕਰਦਾ, ਪਰ ਕਰਤਾ ਉਹ ਆ। ਜੇ ਉਹ ਨਾ ਹੋਵੇ, ਚਲੋ ਜੇ ਉਹ ਨਾ ਹੋਵੇ ਤੇ ਸਰੀਰ ਚੋਂ ਨਿਕਲ ਜੇ, ਫਿਰ ਇਹ ਕੀ ਰਹਿ ਜਾਏਗਾ? ਫਿਰ ਆਪਾਂ ਡੈੱਡ ਬੋਡੀ ਨੂੰ ਕੀ ਕਰਦੇ ਹਾਂ? ਆਪਣੇ ਘਰੇ ਕਿਸੇ ਦੀ ਡੈਥ ਹੋ ਜਾਂਦੀ ਆ, ਉਹਦੇ ਵਿੱਚ ਉਹਦਾ ਕਰਤਾ ਨਿਕਲ ਗਿਆ, ਜਿਹੜਾ ਆਕਸੀਜਨ ਲੈ ਰਿਹਾ ਸੀਗਾ, ਕਾਰਬਨ ਡਾਈਆਕਸਾਈਡ ਬਣਾ ਕੇ ਛੱਡ ਰਿਹਾ ਸੀ, ਉਹ ਚਲਿਆ ਗਿਆ। ਜਿਹੜਾ ਰਾਤ ਨੂੰ ਸਾਹ ਦੇ ਰਿਹਾ ਸੀਗਾ, ਹਾਰਟ ਧੜਕਾ ਰਿਹਾ ਸੀਗਾ, ਸਾਰੇ ਖੂਨ ਦੀਆਂ ਨਾੜੀਆਂ 'ਚ ਭੇਜ ਰਿਹਾ ਸੀ, ਉਹ ਚਲਿਆ ਗਿਆ, ਛੱਡ ਗਿਆ, ਵਿੱਚੋਂ ਨਿਕਲ ਗਿਆ ਸਰੀਰ ਦੇ। ਫਿਰ ਉਹ ਪਿੱਛੇ ਕੀ ਰਹਿ ਗਿਆ? Dead body. ਅਸਲ ਦੇ ਵਿੱਚ ਪੁੱਤਰ ਜਿਹੜਾ ਸਾਹ ਲੈ ਰਿਹਾ ਨਾ ਆਪਣੇ ਅੰਦਰ ਬੈਠਾ, ਅਸਲ 'ਚ ਆਪਾਂ ਉਹ ਆ। ਇਹ ਸੱਚ ਧਰਮ ਦੀ ਸਿੱਖਿਆ ਹੈ। ਜਿਵੇਂ ਆ ਮੈਂ ਕਮੀਜ਼ ਪਾਇਆ ਹੋਇਆ, ਦੇਖੋ ਮੈਂ ਕਮੀਜ਼ ਤਾਂ ਨਹੀਂ ਹੈਗਾ, ਇਹ ਕਮੀਜ਼ ਮੈਂ ਘਰੇ ਕੱਢ ਲਾਂਗਾ, ਹੋਰ ਪਾ ਲਾਂਗਾ। ਇਸੇ ਤਰ੍ਹਾਂ ਤੁਸੀਂ ਜਿੰਨੇ ਹੈਗੇ ਹੋ ਪੁੱਤਰ, ਇਸ ਤੋਂ ਪਹਿਲਾਂ ਕੁਝ ਹੋਰ ਸੀਗੇ, ਹੁਣ ਕੁਝ ਹੋਰ ਹੋ, ਅੱਗੇ ਕੁਝ ਹੋਰ ਬਣ ਜਾਓਗੇ। ਇਹ ਆਤਮਾ ਕੱਪੜੇ ਬਦਲਦੀ ਰਹਿੰਦੀ ਆ। ਹੁਣ ਇਹਨੇ ਆਹ ਕੱਪੜਾ ਪਾਇਆ ਹੋਇਆ, ਇਹਨੇ ਆਪਣਾ ਨਾਮ ਰੱਖ ਲਿਆ ਓਂਕਾਰ। ਓਂਕਾਰ ਆ ਨਾ ਤੇਰਾ ਨਾਮ? ਉਹਨੇ ਆਪਣਾ ਨਾਮ ਓਂਕਾਰ ਰੱਖ ਲਿਆ। ਤੇਰਾ ਨਾਂ ਕੀ ਆ ਬਈ? ਹੈਂ, ਕੀ ਕਹਿੰਦਾ? ਜਸਕੀਰਤ ਰੱਖ ਲਿਆ ਇਹਨੇ ਆਪਣਾ ਨਾਮ। ਉਹ ਇਹਨੇ ਆਪਣੇ ਸਰੀਰ ਦਾ ਨਾਮ ਰੱਖਿਆ ਪੁੱਤ, ਇਹਦੀ ਆਤਮਾ ਦਾ ਕੋਈ ਨਾਮ ਨਹੀਂ, ਇਹਦੀ ਆਤਮਾ ਦਾ ਕੋਈ ਨਾਮ ਨਹੀਂ, ਤੁਹਾਡੀ ਸਾਰਿਆਂ ਦੀ ਆਤਮਾ ਦਾ ਕਿਸੇ ਦਾ ਕੋਈ ਨਾਮ ਨਹੀਂ ਹੈ। ਇਹ ਆਪਾਂ ਨਾਮ ਦਿੰਦੇ ਹਾਂ, ਇਹ ਦਰਖਤ ਨੂੰ ਨਾਮ ਦੇ ਲਿਆ, ਉਹ ਦਰਖਤ ਨੂੰ, ਇਹ ਤਾਂ ਆਪਾਂ ਦਿੱਤੇ ਹੋਏ ਨਾਮ ਨੇ ਨਾ, ਪਰ ਉਹਦਾ ਕੋਈ ਨਾਮ ਨਹੀਂ ਹੈ। ਉਹ ਤਾਂ ਬੀਜ ਹੈ। ਕਦੇ ਉਹ ਕਿਸੇ ਦੇ ਵਿੱਚ ਪ੍ਰਫੁੱਲਤ ਹੋ ਰਿਹਾ, ਕਦੇ ਮੱਝ ਬਣ ਕੇ ਘੁੰਮ ਰਿਹਾ, ਕਿਤੇ ਕੁੱਤਾ ਬਣਿਆ ਜਾ ਰਿਹਾ, ਕਿਤੇ ਇਨਸਾਨ ਬਣਿਆ ਖੜਾ, ਠੀਕ ਹੈ, ਕਿਤੇ ਪੰਛੀ ਬਣ ਕੇ ਉੱਡ ਰਿਹਾ। ਠੀਕ ਹੈ ਪੁੱਤ, ਇਹ ਅਗਲੀਆਂ ਗੱਲਾਂ ਨੇ। ਆਪਾਂ ਨੇ ਕਿਸ ਚੀਜ਼ ਤੇ ਫੋਕਸ ਕਰਨਾ ਵੀ ਆਪਾਂ ਧਰਮ ਦੇ ਨਾਂ ਤੇ ਪੁੱਤਰ ਕਿਸੇ ਨਾਲ ਨਹੀਂ ਲੜਨਾ। ਜਿਹੜਾ ਬੰਦਾ ਇੱਕ ਚੀਜ਼ ਦਾ ਪੁੱਤਰ ਹੋਰ ਧਿਆਨ ਰੱਖਣਾ ਹੈ, ਜਿਹੜਾ ਬੰਦਾ ਤੁਹਾਤੋਂ ਕੁਝ ਮੰਗਦਾ ਹੈ, ਤੁਹਾਡੇ ਘਰੇ ਆ ਗਿਆ ਸਾਧੂ ਬਣ ਕੇ, ਚਲੋ ਆਪਾਂ ਇੱਕ ਚੁਟਕਲਾ ਸੁਣਾਉਂਦੇ ਹਾਂ ਤੁਹਾਨੂੰ। ਇਹ ਆ ਕੇ ਤੁਹਾਨੂੰ ਕਹਿੰਦਾ ਵੀ ਮੈਨੂੰ ਕੁਝ ਪੈਸੇ ਦਿਓ, ਰੱਬ ਤੁਹਾਡਾ ਭਲਾ ਕਰੂਗਾ। ਕੀ ਇਹ ਸੱਚ ਬੋਲ ਰਿਹਾ ਜਾਂ ਝੂਠ ਬੋਲ ਰਿਹਾ, ਦੱਸੋ।
ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਸੱਚ ਬੋਲ ਰਿਹਾ, ਇਹ ਕਹਿ ਰਿਹਾ ਝੂਠ ਬੋਲ ਰਿਹਾ ਮੈਂ। ਆਹ ਦੇਖ, ਤੂੰ ਕੀ ਕਿਹਾ? ਝੂਠ ਬੋਲ ਰਿਹਾ ਨਾ? ਆਹ ਦੇਖੋ, ਇਹ ਤੁਹਾਡੇ ਘਰੇ ਮੰਗਣ ਆ ਗਿਆ, ਸਾਧ ਬਣ ਗਿਆ ਇਹ, ਠੀਕ ਹੈ। ਤੁਹਾਨੂੰ ਇਹਨੇ ਕਿਹਾ ਵੀ ਮੈਨੂੰ ਆਟਾ ਪਾ ਦਿਓ ਤੇ ਤੁਹਾਡਾ ਭਲਾ ਹੋਏਗਾ। ਤੇ ਤੁਹਾਨੂੰ ਮੈਂ ਪੁੱਛਿਆ ਵੀ ਕੀ ਇਹ ਸੱਚ ਬੋਲ ਰਿਹਾ? ਤੁਸੀਂ ਕਿਹਾ ਹਾਂ। ਇਹ ਕਹਿੰਦਾ ਨਹੀਂ, ਮੈਂ ਤਾਂ ਝੂਠ ਬੋਲ ਰਿਹਾ। ਇਹਦਾ ਆਟਾ ਤਾਂ ਇਹਦਾ ਸਰੀਰ ਖਾ ਜਾਏਗਾ, ਤੁਹਾਡਾ ਕਿਵੇਂ ਭਲਾ ਹੋਏਗਾ? ਦੇਖੋ, ਗੁਰਬਾਣੀ ਦੇ ਵਿੱਚ ਇੱਕ ਪੰਕਤੀ ਛੋਟੀ ਜਿਹੀ ਲਿਖੀ ਹੋਈ ਆ, ਤੁਹਾਨੂੰ ਮੈਂ ਸੁਣਾਉਣਾ। ਜੋ ਲੇਵੈ ਸੋ ਦੇਵੈ ਨਾਹੀ। ਜਿਹੜਾ ਬੰਦਾ ਤੁਹਾਡੇ ਤੋਂ ਕੁਝ ਮੰਗਦਾ ਹੈ, ਚਾਹੇ ਪੈਸੇ ਮੰਗਦਾ, ਆਟਾ ਮੰਗਦਾ, ਕੱਪੜਾ ਮੰਗਦਾ, ਉਹ ਤੁਹਾਨੂੰ ਕੁਝ ਨਹੀਂ ਦੇ ਸਕਦਾ। ਉਹ ਤਾਂ ਆਪ ਮੰਗਤਾ ਵਿਚਾਰਾ। ਜੇ ਉਹਦੇ ਕੋਲ ਕੁਝ ਹੋਵੇ, ਉਹ ਆਪੇ ਨਾ ਆਪਣਾ ਭਲਾ ਨਾ ਕਰ ਲਵੇ। ਜੋਤਸ਼ੀ ਆਉਂਦੇ ਨੇ, ਆਪਣਾ ਹੱਥ ਦੇਖਦੇ ਨੇ, ਹਨਾ? ਆਪਾਂ ਕਿਸੇ ਕੋਲ ਚਲੇ ਜਾਂਦੇ ਹਾਂ, ਉਹ ਕਹਿੰਦਾ ਵੀ ਤੁਸੀਂ ਉੱਥੇ ਦਾਣੇ ਪਾ ਆਓ ਨਦੀ ਦੇ ਵਿੱਚ, ਤੁਹਾਡਾ ਭਲਾ ਹੋ ਜਾਊਗਾ, ਤੁਸੀਂ ਟੂਣਾ ਕਰ ਦਿਓ, ਤੁਸੀਂ ਪੈਸੇ ਦਾਨ ਕਰ ਦਿਓ, ਇਹ ਕਰ ਦਿਓ, ਫਲਾਣਾ, ਤੁਹਾਡਾ ਭਲਾ ਹੋ ਜਾਏਗਾ। ਤੁਸੀਂ ਇਹ ਦੱਸੋ, ਬਾਅਦ ਦੇ ਵਿੱਚੋਂ 10-20 ਰੁਪਏ ਮੰਗਦਾ ਹੈ, ਆਪਾਂ ਉਹਨੂੰ ਦੇ ਕੇ ਆਉਂਦੇ ਹਾਂ ਜੋਤਸ਼ੀ ਨੂੰ। ਤੁਸੀਂ ਇਹ ਦੱਸੋ ਵੀ ਉਹ ਆਪਣਾ ਭਲਾ ਨਹੀਂ ਕਰ ਸਕਦਾ ਫਿਰ? ਦੇਖੋ ਪੁੱਤ, ਇੱਧਰ ਧਿਆਨ ਦਿਓ, ਸਾਰੇ ਜਣੇ ਇੱਧਰ ਫੋਕਸ ਕਰੋ। ਪਤਾ ਕੀ ਹੈ, ਜਦੋਂ ਤੁਸੀਂ ਨਾ ਆਪਾਂ ਗੱਲ ਕਰ ਰਹੇ ਹਾਂ, ਜਦੋਂ ਤੁਹਾਡਾ ਆਈ ਕੰਟੈਕਟ ਟੁੱਟ ਜਾਏਗਾ, ਤੁਹਾਨੂੰ ਪਤਾ ਨਹੀਂ ਲੱਗੇਗਾ ਮੈਂ ਕੀ ਗੱਲ ਕਰੀ ਹੈ। ਜੋਤਸ਼ੀ ਆਪਾਂ ਤੋਂ ਪੈਸੇ ਮੰਗ ਕੇ ਨਜ਼ੂਮੀ ਆਪਾਂ ਨੂੰ ਦੱਸਦਾ ਵੀ ਤੁਹਾਡਾ ਮੈਂ ਭਲਾ ਕਰ ਦਊਂਗਾ। ਕੀ ਉਹ ਆਪਣਾ ਨਹੀਂ ਭਲਾ ਕਰ ਸਕਦਾ? ਆਪ ਤਾਂ ਪੈਸੇ ਮੰਗ ਰਿਹਾ ਲੋਕਾਂ ਤੋਂ। ਜੋ ਲੇਵੈ ਸੋ ਦੇਵੈ ਨਾਹੀ। ਜੋ ਆਪਾਂ ਤੋਂ ਕੁਝ ਮੰਗੂਗਾ, ਉਹ ਆਪਾਂ ਨੂੰ ਕੁਝ ਨਹੀਂ ਦੇ ਸਕਦਾ। ਤੁਹਾਡੇ ਟੀਚਰ ਤੁਹਾਡੇ ਤੋਂ ਪੈਸੇ ਤਾਂ ਨਹੀਂ ਮੰਗਦੇ, ਪਰ ਤੁਹਾਨੂੰ ਗਿਆਨ ਦੇ ਰਹੇ ਨੇ। ਤਨਖਾਹ ਸਰਕਾਰ ਦੇ ਰਹੀ ਹੈ, ਪਰ ਗਿਆਨ ਤੁਹਾਡੇ ਤੋਂ ਤਾਂ ਕੁਝ ਨਹੀਂ ਨਾ ਮੰਗ ਰਹੇ ਉਹ। ਜਦੋਂ ਟੀਚਰ ਤੁਹਾਡੇ ਤੋਂ ਪੈਸੇ ਮੰਗਣ ਲੱਗ ਜਾਊਗਾ, ਤੁਸੀਂ ਟਿਊਸ਼ਨ ਰੱਖ ਲਈ, ਤੁਹਾਨੂੰ ਕਹਿੰਦਾ ਅੱਜ ਮੈਨੂੰ ਸਾਗ ਲਿਆ ਕੇ ਦਿਓ, ਅੱਜ ਮੈਨੂੰ ਇਹ ਲਿਆ ਕੇ ਦਿਓ, ਅੱਜ ਮੈਨੂੰ ਲੱਸੀ ਲਿਆ ਕੇ ਦਿਓ, ਠੀਕ ਹੈ, ਮੈਂ ਪੈਸੇ ਵੀ ਦਿਓ ਮੈਨੂੰ, ਮੈਂ ਤੁਹਾਨੂੰ ਪੜ੍ਹਾਵਾਂਗਾ। It means ਉਹਦਾ ਹਿੱਤ ਆ ਤੁਹਾਡੇ ਤੋਂ।